ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਬਰ ਸਿੰਘ ਬੇਦੀ। ਦਿੱਲੀ ਸਰਕਾਰ ਵਿੱਚ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਇਸ ਨੂੰ ਲੈ ਕੇ ਜਿਸ ਤਰ੍ਹਾਂ ਦੀ ਕਸਰਤ ਦਿਖਾਈ ਦੇ ਰਹੀ ਹੈ, ਬਹੁਤ ਸਾਰੇ ਨਾਮਾਂ ਤੇ ਚਰਚਾ ਚੱਲ ਰਹੀ ਹੈ ਤੇ ਇਸ ਦੇ ਨਾਲ ਹੀ ਕੁਝ ਅਜਿਹੀ ਸਖਤ ਟਿੱਪਣੀ ਦਾ ਵੀ ਜ਼ਿਕਰ ਕਰਾਂਗੇ ਜਿਹੜੀ ਟਿੱਪਣੀ ਰਵਨੀਤ ਸਿੰਘ ਬਿੱਟੂ ਨੇ ਕੀਤੀ ਹੈ, ਜਿਹੜੀ ਟਿੱਪਣੀ ਦੇ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸਿਆ ਕਿ ਆਖਰ ਰਵਨੀਤ ਸਿੰਘ ਬਿੱਟੂ ਨੇ ਅਜਿਹਾ ਬਿਆਨ ਕਿਉਂ ਦਾਗਿਆ, ਕਿਸ ਦੇ ਇਸ਼ਾਰੇ ਤੇ ਦਾਗਿਆ ਜਾਂ ਭਾਜਪਾ ਦੇ ਅੱਗੇ ਆਪਣੇ ਨੰਬਰ ਬਣਾਉਣ ਲਈ ਉਹਨਾਂ ਨੇ ਅਜਿਹੀ ਬਿਆਨਬਾਜ਼ੀ ਕੀਤੀ ਹੈ। ਸਭ ਤੋਂ ਪਹਿਲਾਂ ਰੁਖ ਕਰਾਂਗੇ ਦਿੱਲੀ ਵੱਲ। ਦਿੱਲੀ ਦੇ ਵਿੱਚ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਕਿਉਂਕਿ ਜਿਵੇਂ ਹੀ Arvindkejtiwal ਨੂੰ ਜ਼ਮਾਨਤ ਮਿਲਦੀ ਹੈ ਤੇ ਜ਼ਮਾਨਤ ਤੋਂ ਬਾਅਦ ਇੱਕ ਵੱਡਾ ਐਲਾਨ ਕੀਤਾ ਜਾਂਦਾ ਹੈ। ਇਸ ਨੂੰ ਇਤਿਹਾਸਕ ਕਿਹਾ ਜਾ ਰਿਹਾ ਹੈ, ਇਸ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਵੱਡਾ ਜ਼ਿਗਰਾ ਜਿਹੜਾ Arvindkejtiwal ਨੇ ਦਿਖਾਇਆ, ਹੋਰਨਾਂ ਸਿਆਸੀ ਪਾਰਟੀਆਂ ਦੇ ਵਿੱਚ ਕਦੇ ਵੀ ਅਜਿਹੀ ਪਹਿਲ ਕਦਮੀ ਨਹੀਂ ਵਿਖਾਈ ਦਿੱਤੀ। ਬਹੁਤ ਸਾਰੇ ਲੋਕ ਅਹੁਦਿਆਂ ਦੇ ਨਾਲ ਚਿਪਕੇ ਰਹਿੰਦੇ ਆ, ਬਹੁਤ ਸਾਰੇ ਲੋਕ ਕੁਰਸੀਆਂ ਨਹੀਂ ਛੱਡਣਾ ਚਾਹੁੰਦੇ, ਪਰੰਤੂ Arvindkejtiwal ਨੇ ਜਿਸ ਤਰ੍ਹਾਂ ਦਾ ਐਲਾਨ ਕੀਤਾ ਹੈ ਤਾਂ ਉਸ ਤੋਂ ਬਾਅਦ ਇਹ ਚਰਚਾ ਜ਼ਰੂਰ ਛਿੜੀ ਹੈ ਕਿ ਆਖਰ Arvindkejtiwal ਨੇ ਇਹ ਫੈਸਲਾ ਇਸ ਕਰਕੇ ਲਿਆ ਹੈ, ਭਾਵੇਂ ਉਹਨਾਂ ਨੇ ਕੱਲ੍ਹ ਇਹ ਮੀਟਿੰਗ ਦੇ ਵਿੱਚ ਆਪਣਾ ਐਲਾਨ ਕਰਦਿਆਂ ਇਹ ਗੱਲ ਕਹੀ ਕਿ ਪਹਿਲਾਂ ਵੀ ਮੈਨੂੰ ਲੋਕਾਂ ਨੇ ਚੁਣਿਆ ਤੇ ਅਗਲੀ ਵਾਰ ਵੀ ਦਿੱਲੀ ਦੇ ਲੋਕ ਹੀ ਫੈਸਲਾ ਕਰਨਗੇ ਕਿ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਵੇ। ਵੀਹ ਸੌ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਿੱਲੀ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ, ਤਾਂ ਲਗਾਤਾਰ ਉਹਨਾਂ ਦੀ ਸਰਕਾਰ ਦੇ ਉੱਤੇ ਇਸ ਕਰਕੇ ਖਤਰਾ ਮੰਡਰਾਇਆ ਰਹਿੰਦਾ ਕਿ ਉਹਨਾਂ ਦੇ ਉੱਤੇ ਕੇਂਦਰ ਸਰਕਾਰ ਹੈ ਤੇ ਜਿਸ ਤਰ੍ਹਾਂ ਦੇ ਕੰਮ, ਜਿਸ ਤਰ੍ਹਾਂ ਸਰਕਾਰ ਦੀ ਹਿਲਜੁਲ ਜਾਂ ਹਲਚਲ ਹੋਣੀ ਚਾਹੀਦੀ ਹੈ, ਉਹਦੇ ਵਿੱਚ ਵੱਡੀਆਂ ਰੋਕਾਂ ਜਾਂ ਰੁਕਾਵਟਾਂ ਕੇਂਦਰ ਸਰਕਾਰ ਖੜੀਆਂ ਕਰਦੀ ਹੈ। ਆਖਰ ਜਦੋਂ ਹੁਣ Arvindkejtiwal ਨੇ ਇਹ ਮਾਸਟਰ ਸਟ੍ਰੋਕ ਖੇਡਿਆ ਤਾਂ ਦੋ ਇਲੈਕਸ਼ਨਾਂ Arvindkejtiwal ਦੇ ਅੱਗੇ ਦਿਖਾਈ ਦੇ ਰਹੀਆਂ, ਇੱਕ ਦਿੱਲੀ ਦੀ ਇਲੈਕਸ਼ਨ, ਦੂਜੀ ਹਰਿਆਣਾ ਦੀ ਇਲੈਕਸ਼ਨ। ਤੇ ਇਸ ਦੇ ਨਾਲ ਇਹ ਵੀ ਚਰਚਾ ਦਿਖਾਈ ਦੇ ਰਹੀ ਹੈ ਕਿ ਆਖਰ Arvindkejtiwal ਦੀ ਸਰਕਾਰ ਦਾ ਅਗਲਾ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਵੇ, ਜਿਹਦੇ ਵਿੱਚ ਦੋ ਚਾਰ ਨਾਮਾਂ ਦਾ ਜੇ ਜ਼ਿਕਰ ਕਰ ਲਈਏ, ਜਿਸ ਦੇ ਵਿੱਚ ਅਸ਼ੋਕ ਗਹਿਲੋਤ ਦਾ ਨਾਮ ਸਭ ਤੋਂ ਅੱਗੇ ਹੈ, ਫਿਰ ਗੋਪਾਲ ਰਾਏ, ਇਸੇ ਤਰ੍ਹਾਂ ਆਤਸ਼ੀ, ਇਸੇ ਤਰ੍ਹਾਂ ਸੁਨੀਤਾ ਕੇਜਰੀਵਾਲ ਦਾ ਜ਼ਿਕਰ ਵੀ ਆਉਂਦਾ, ਕਿਉਂਕਿ ਸੁਨੀਤਾ ਕੇਜਰੀਵਾਲ ਉਹਨਾਂ ਦੀ ਪਤਨੀ ਨੇ। ਜਿਸ ਤਰ੍ਹਾਂ Arvindkejtiwal ਦੀ ਗ੍ਰਿਫਤਾਰੀ ਹੋਈ ਸੀ ਤਾਂ ਜਿਸ ਤਰ੍ਹਾਂ ਦਿੱਲੀ ਸਰਕਾਰ ਜੇਲ੍ਹ ਚੋਂ ਚਲਾਉਣ ਦਾ ਦਾਅਵਾ ਕੇਜਰੀਵਾਲ ਕਰ ਰਹੇ ਸਨ, ਉਹਨਾਂ ਦੇ ਮੰਤਰੀ ਕਰ ਰਹੇ ਸਨ, ਜਿਸ ਤਰ੍ਹਾਂ ਦੇ ਸੁਨੇਹੇ ਸੁਨੀਤਾ ਕੇਜਰੀਵਾਲ ਉਹਨਾਂ ਨਾਲ ਮਿਲਣੀ ਕਰਨ ਤੋਂ ਬਾਅਦ ਦਿੰਦੇ ਰਹੇ ਹੈ, ਤਾਂ ਇੱਕ ਵੱਡੀ ਇਸ ਗੱਲ ਤੇ ਚਰਚਾ ਬਣੀ ਸੀ ਕਿ ਅਗਲਾ ਮੁੱਖ ਮੰਤਰੀ ਸੁਨੀਤਾ ਕੇਜਰੀਵਾਲ ਹੋ ਸਕਦੇ ਹੈ, ਪਰੰਤੂ ਪਰਿਵਾਰਵਾਦ ਨੂੰ ਲੈ ਕੇ ਵੀ ਕੁਝ ਚਰਚਾਵਾਂ ਦਿਖਾਈ ਦਿੱਤੀਆਂ ਸੀ। ਪਰੰਤੂ ਇੱਕ ਘਟਨਾਕ੍ਰਮ ਹੋਰ ਸਾਂਝਾ ਕਰਾਂਗੇ ਇੱਥੇ ਕਿ ਜਿਸ ਤਰ੍ਹਾਂ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਦੀ ਗ੍ਰਿਫਤਾਰੀ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਹੋਈ ਸੀ, ਤਾਂ ਜਿਵੇਂ ਹੀ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਉਹ ਫੇਰ ਅਹੁਦੇ ਦੀ ਸਹੁੰ ਚੁੱਕਦੇ ਹੈ। ਜਿਵੇਂ ਹੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਚੰਪਈ ਸੋਰੇਨ ਨੂੰ, ਇੱਕ ਦਲਿਤ ਆਗੂ ਨੂੰ ਮੁੱਖ ਮੰਤਰੀ ਬਣਾਇਆ ਗਿਆ ਸੀ, ਤਾਂ ਹੁਣ ਇੱਕ ਵਾਰ ਫੇਰ ਹੇਮੰਤ ਸੋਰੇਨ ਨੇ ਜ਼ਮਾਨਤ ਲੈਣ ਤੋਂ ਬਾਅਦ ਅਹੁਦੇ ਦੀ ਸਹੁੰ ਚੁੱਕੀ, ਚੰਪਈ ਸੋਰੇਨ ਨੂੰ ਅਸਤੀਫਾ ਦੇਣਾ ਪਿਆ ਤੇ ਇਹੀ ਚੰਪਈ ਸੋਰੇਨ ਇੱਕ ਵਾਰ ਫੇਰ ਭਾਜਪਾ ਦੇ ਵੱਲ ਰੁਖ ਕਰਦੇ ਆ। ਬਹੁਤ ਸਾਰੀਆਂ ਚਰਚਾਵਾਂ ਛਿੜਦੀਆਂ, ਤਾਂ ਕੁਝ ਘਬਰਾਹਟ ਅਰਵਿੰਦ ਕੇਜਰੀਵਾਲ ਦੇ ਮਨ ਦੇ ਵਿੱਚ ਵੀ ਹੋਏਗੀ ਕਿ ਆਖਰ ਉਹਨਾਂ ਦਾ ਭਰੋਸੇਯੋਗ ਵਿਸ਼ਵਾਸ ਪਾਤਰ ਕਿਹੜਾ ਵਿਅਕਤੀ ਹੋ ਸਕਦਾ ਹੈ ਜਿਸ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਇਹ ਨਾ ਹੋਵੇ ਕਿ ਵੀਹ ਸੌ ਪੱਚੀ ਦੇ ਵਿੱਚ ਪੂਰਾ ਦਾ ਪੂਰਾ ਘਟਨਾਕ੍ਰਮ ਬਦਲ ਜਾਵੇ, ਜਿਸ ਤਰ੍ਹਾਂ ਚੰਪਈ ਸੋਰੇਨ ਨੇ ਬਦਲ ਦਿੱਤਾ ਹੈ, ਕਿਉਂਕਿ ਉਹ ਭਾਜਪਾ ਦੇ ਵਿੱਚ ਜਾ ਚੁੱਕਿਆ ਹੈ। ਇਹ ਨਾ ਹੋਵੇ ਕਿ ਅਰਵਿੰਦ ਕੇਜਰੀਵਾਲ ਅਸ਼ੋਕ ਗਹਿਲੋਤ ਤੇ ਭਰੋਸਾ ਕਰਨ, ਗੋਪਾਲ ਰਾਏ ਤੇ ਭਰੋਸਾ ਕਰਨ, ਆਤਸ਼ੀ ਤੇ ਕਰਨ ਜਾਂ ਕਿਸੇ ਹੋਰ ਵਿਅਕਤੀ ਤੇ ਕਰਨ। ਇਹ ਨਾ ਹੋਵੇ ਕਿ ਪੂਰੀ ਦੀ ਪੂਰੀ ਗੇਮ ਭਾਜਪਾ ਬਦਲ ਦੇਵੇ, ਫਿਰ ਉਹ ਸੀਐਮ ਵਾਲਾ ਚਿਹਰਾ ਭਾਜਪਾ ਦੇ ਵਿੱਚ ਦਿਖਾਈ ਦੇਵੇ, ਤਾਂ ਪੂਰੀ ਗੇਮ ਵੀ ਬਦਲ ਸਕਦੀ ਹੈ। ਇਸ ਕਰਕੇ ਬਹੁਤੀ ਰਾਏ ਸੁਨੀਤਾ ਕੇਜਰੀਵਾਲ ਤੇ ਵੀ ਬਣ ਸਕਦੀ ਹੈ, ਪਰੰਤੂ ਪਰਿਵਾਰਵਾਦ ਫਿਰ ਇੱਕ ਵਾਰ ਅੜਿੱਕਾ ਬਣੇਗਾ। ਜਾਂ ਇਹ ਕਹਿਣਾ ਪੈਂਦਾ ਕਿ ਜਦੋਂ ਹੁਣ ਅਰਵਿੰਦ ਕੇਜਰੀਵਾਲ ਚੋਣ ਪ੍ਰਚਾਰ ਲਈ ਦਿੱਲੀ, ਹਰਿਆਣਾ ਜਾਂ ਵੱਖ-ਵੱਖ ਥਾਵਾਂ ਤੇ ਜਾਣਗੇ, ਤਾਂ ਉੱਥੇ ਇਹ ਗੱਲ ਕਰਨਗੇ ਜ਼ਰੂਰ ਕਿ ਉਹਨਾਂ ਨੇ ਪਰਿਵਾਰਵਾਦ ਨੂੰ ਹਮੇਸ਼ਾ ਸਿਆਸਤ ਤੋਂ ਪਰੇ ਰੱਖਿਆ ਹੈ, ਕਿਉਂਕਿ ਜਿਹੜੀਆਂ ਦੇਸ਼ ਦੀਆਂ ਵੱਡੀਆਂ ਪਾਰਟੀਆਂ ਨੇ ਉਹਨਾਂ ਵਿੱਚ ਪਰਿਵਾਰਵਾਦ ਦਿਖਾਈ ਦਿੱਤਾ ਹੈ, ਚਾਹੇ ਉਹ ਠਾਕਰੇ ਪਰਿਵਾਰ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਉਹ ਸਮਾਜਵਾਦੀ ਪਾਰਟੀ ਹੈ। ਅਨੇਕਾਂ ਹੀ ਉਦਾਹਰਨਾਂ ਦੇਸ਼ ਦੀਆਂ ਉਹਨਾਂ ਵੱਡੀਆਂ ਸਿਆਸੀ ਪਾਰਟੀਆਂ ਦੇ ਵਿੱਚ ਦਿਖਾਈ ਦਿੰਦੀਆਂ ਜਿੱਥੇ ਪਰਿਵਾਰਵਾਦ ਦਿਖਾਈ ਦਿੰਦਾ। ਤਾਂ ਅਰਵਿੰਦ ਕੇਜਰੀਵਾਲ ਇਹ ਕੋਸ਼ਿਸ਼ ਜ਼ਰੂਰ ਕਰਨਗੇ ਜਾਂ ਇਹ ਗੱਲਾਂ ਚੋਣਾਂ ਦੇ ਵਿੱਚ, ਹਰਿਆਣਾ ਚੋਣ ਮੁਹਿੰਮ ਦੇ ਵਿੱਚ ਜ਼ਰੂਰ ਰੱਖਣਗੇ ਕਿ ਉਹਨਾਂ ਨੇ ਜਿਹੜਾ ਫੈਸਲਾ ਅਹੁਦਾ ਛੱਡਣ ਦਾ ਕੀਤਾ, ਤਾਂ ਉਹਨਾਂ ਨੇ ਆਪਣੇ ਪਰਿਵਾਰ ਦੀ ਚੋਣ ਨਹੀਂ ਕੀਤੀ, ਉਹਨਾਂ ਨੇ ਪਾਰਟੀ ਦੇ ਆਗੂਆਂ ਦਾ ਮੁੱਲ ਪਾਇਆ। ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਜ਼ਰੂਰ ਕਰਨਗੇ ਅਰਵਿੰਦ ਕੇਜਰੀਵਾਲ, ਜਿਸ ਨੂੰ ਮਾਸਟਰ ਸਟ੍ਰੋਕ ਦੇ ਪੱਖ ਤੋਂ ਵੇਖਿਆ ਜਾ ਰਿਹਾ। ਹੁਣ ਅਰਵਿੰਦ ਕੇਜਰੀਵਾਲ ਨੇ ਚਾਰ ਵਜੇ ਰਾਜਪਾਲ ਦੇ ਨਾਲ ਮੁਲਾਕਾਤ ਕਰਨੀ ਹੈ। ਮੁਲਾਕਾਤ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇਣਾ ਤੇ ਉਸ ਤੋਂ ਬਾਅਦ ਵਿਧਾਇਕ ਦਲ ਦੀ ਬੈਠਕ ਸਵੇਰੇ ਵੀ ਹੋਣੀ ਹੈ, ਅੱਜ ਵੀ ਹੋਈ ਹੈ। ਬਹੁਤ ਸਾਰੀਆਂ ਚਰਚਾਵਾਂ ਉਹਨਾਂ ਨਾਮਾਂ ਦੇ ਉੱਤੇ ਹੋਈਆਂ ਕਿ ਆਖਰ ਕਿਸ ਨਾਮ ਦੇ ਉੱਤੇ ਮੋਹਰ ਲਗਾਈ ਜਾ ਸਕੇ, ਉਸ ਵਿਅਕਤੀ ਦਾ ਚਿਹਰਾ ਲੱਭਿਆ ਜਾ ਸਕੇ ਜਿਸ ਦੇ ਉੱਤੇ ਵੱਡਾ ਭਰੋਸਾ ਤੇ ਵਿਸ਼ਵਾਸ ਪਾਰਟੀ ਪ੍ਰਗਟ ਕਰ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਇੱਕ ਵਾਰ ਫੇਰ ਆਪਣੇ ਆਪ ਨੂੰ ਮੁੱਖ ਮੰਤਰੀ ਵਜੋਂ ਪੇਸ਼ ਕਰ ਸਕਣ। ਤਾਂ ਬਹੁਤ ਸਾਰੇ ਪੱਖਾਂ ਨੂੰ ਲੈ ਕੇ ਵੱਡੀ ਚਰਚਾ ਵਿਧਾਇਕ ਦਲ ਦੀ ਬੈਠਕ ਦੇ ਵਿੱਚ ਹੋਏਗੀ, ਜਿਸ ਤੋਂ ਬਾਅਦ ਨਵਾਂ ਚਿਹਰਾ ਦਿੱਲੀ ਦਾ ਮੁੱਖ ਮੰਤਰੀ ਵਜੋਂ ਸਾਹਮਣੇ ਆਏਗਾ। ਤਾਂ ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ ਦੇ ਬਾਰੇ ਕਿ ਉਹ ਅੱਤਵਾਦੀ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜਾ ਕੇ ਰਾਹੁਲ ਗਾਂਧੀ ਨੇ ਸਿੱਖਾਂ ਬਾਰੇ ਕੁਝ ਟਿੱਪਣੀ ਕੀਤੀ ਸੀ ਕਿ ਜਿਸ ਤਰ੍ਹਾਂ ਭਾਰਤ ਦੇ ਵਿੱਚ ਬਹੁਤ ਸਾਰੇ ਇਮਤਿਹਾਨਾਂ ਦੇ ਵਿੱਚ ਏਅਰਪੋਰਟ ਦੇ ਉੱਤੇ ਜਾਂ ਬਹੁਤ ਸਾਰੀਆਂ ਵੱਡੀਆਂ ਬੰਦਸ਼ਾਂ ਦਾ ਜ਼ਿਕਰ ਕੀਤਾ ਸੀ ਕਿ ਕਦੇ ਕੰਕਾਰ ਲਹਾ ਲਏ ਜਾਂਦੇ ਹੈ, ਕਦੇ ਕੜੇ ਲਹਾ ਲਏ ਜਾਂਦੇ ਹੈ, ਕਦੇ ਕਿਰਪਾਨ ਲਹਾ ਲਈ ਜਾਂਦੀ ਹੈ, ਕਦੇ ਕੜੇ ਲਹਾ ਲਏ ਜਾਂਦੇ ਹੈ, ਇੱਥੋਂ ਤੱਕ ਕਿ ਦਸਤਾਰ ਤੱਕ ਦੀ ਤਲਾਸ਼ੀ ਵੀ ਲਈ ਜਾਂਦੀ ਹੈ। ਤਾਂ ਸਿੱਖਾਂ ਦੇ ਮਸਲਿਆਂ ਦੇ ਉੱਤੇ ਰਾਹੁਲ ਗਾਂਧੀ ਦੀ ਇਸ ਟਿੱਪਣੀ ਤੋਂ ਬਾਅਦ ਇੱਕ ਵੱਡਾ ਭੂਚਾਲ ਦੇਸ਼ ਦੀ ਸਿਆਸਤ ਦੇ ਵਿੱਚ ਦਿਖਾਈ ਦਿੱਤਾ। ਵੱਡੀ ਘੇਰਾਬੰਦੀ ਰਾਹੁਲ ਗਾਂਧੀ ਦੀ ਕੀਤੀ ਜਾ ਰਹੀ ਹੈ, ਪਰੰਤੂ ਰਵਨੀਤ ਸਿੰਘ ਬਿੱਟੂ ਵੱਲੋਂ ਆਪਣੀਆਂ ਅੱਖਾਂ ਤੇ ਜਿਹੜਾ ਭਾਜਪਾ ਦਾ ਚਸ਼ਮਾ ਪਹਿਨਿਆ ਹੋਇਆ ਹੈ, ਉਸ ਦੇ ਵਿੱਚੋਂ ਹੁਣ ਰਾਹੁਲ ਗਾਂਧੀ ਉਹਨਾਂ ਨੂੰ ਅੱਤਵਾਦੀ ਲੱਗਦੇ ਆ। ਪਰੰਤੂ ਉਹਨਾਂ ਦੀ ਇਸ ਟਿੱਪਣੀ ਤੋਂ ਬਾਅਦ ਬਹੁਤ ਸਾਰੇ ਸਿਆਸਤਦਾਨ ਸਵਾਲ ਕਰ ਰਹੇ ਹੈ ਕਿ ਰਵਨੀਤ ਸਿੰਘ ਬਿੱਟੂ ਆਪਣੀ ਪੀੜ੍ਹੀ ਹੇਠ ਵੀ ਸੋਟਾ ਫੇਰ ਲੈਣ, ਕਿਉਂਕਿ ਕਾਂਗਰਸ ਦੇ ਵਿੱਚ ਰਹਿੰਦਿਆਂ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਗਏ, ਲੁਧਿਆਣਾ ਤੋਂ ਬਾਰ-ਬਾਰ ਲੋਕ ਸਭਾ ਦਾ ਮੈਂਬਰ ਬਣਾਇਆ ਗਿਆ, ਕਈ ਵਾਰ ਉਹ ਸੋਨੀਆ ਦੀਆਂ ਸਿਫਤਾਂ ਕਰਦੇ ਰਹੇ ਹੈ, ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨਾਲ ਨੇੜਤਾ ਦਾ ਅਹਿਸਾਸ ਵੀ ਕਰਵਾਉਂਦੇ ਰਹੇ ਹੈ। ਪਰੰਤੂ ਜਿਵੇਂ ਹੀ ਲੋਕ ਸਭਾ ਚੋਣਾਂ ਵਿੱਚ ਰਵਨੀਤ ਸਿੰਘ ਬਿੱਟੂ ਦੀ ਟਿਕਟ ਕਾਂਗਰਸ ਕੱਟ ਰਹੀ ਸੀ, ਤਾਂ ਭਾਜਪਾ ਨੇ ਮੋਹਰੇ ਵਜੋਂ ਰਵਨੀਤ ਸਿੰਘ ਬਿੱਟੂ ਨੂੰ ਵਰਤਿਆ ਤੇ ਉਹਨਾਂ ਨੂੰ ਆਪਣੇ ਨਾਲ ਲੈ ਗਈ ਭਾਜਪਾ। ਤਾਂ ਹੁਣ ਅਜਿਹੀਆਂ ਚਰਚਾਵਾਂ ਵੀ ਦਿਖਾਈ ਦੇ ਰਹੀਆਂ ਕਿ ਰਵਨੀਤ ਸਿੰਘ ਬਿੱਟੂ ਜੀ ਆਪਣੇ ਪੁਰਖਿਆਂ ਦੀ ਕਾਰਗੁਜ਼ਾਰੀ ਨੂੰ ਵੀ ਵੇਖ ਲਓ, ਜਦੋਂ ਪੰਜਾਬ ਵੱਡੇ ਸੰਤਾਪ ਜਾਂ ਦੁਖਾਂਤ ਦੇ ਵਿੱਚੋਂ ਲੰਘ ਰਿਹਾ ਸੀ, ਤਾਂ ਤੁਹਾਡੇ ਪੁਰਖਿਆਂ ਦੇ ਵਿੱਚੋਂ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੇ ਕੇਪੀਐਸ ਗਿੱਲ ਦੇ ਨਾਲ ਮਿਲ ਕੇ, ਨਿਹੰਗ ਪੂਹਲੇ ਦੇ ਨਾਲ ਮਿਲ ਕੇ ਜਾਂ ਸੁਮੇਧ ਸਿੰਘ ਸੈਣੀ ਵਰਗਿਆਂ ਦੀ ਭੂਮਿਕਾ ਜਦੋਂ ਸਾਹਮਣੇ ਆਉਂਦੀ ਹੈ ਅੱਤਵਾਦ ਦੇ ਦੌਰ ਵਿੱਚ, ਉਹ ਝੂਠੇ ਪੁਲਿਸ ਮੁਕਾਬਲਿਆਂ ਦੀ ਕਹਾਣੀ ਅਦਾਲਤਾਂ ਰਾਹੀਂ ਵੀ ਬਾਹਰ ਆ ਰਹੀ ਹੈ ਕਿ ਤੁਹਾਡੇ ਪੁਰਖਿਆਂ ਨੇ ਜਿਸ ਤਰ੍ਹਾਂ ਦੀ ਖੇਡ ਅੱਤਵਾਦ ਦੇ ਦੌਰ ਵਿੱਚ ਖੇਡੀ ਹੈ, ਉਹ ਕਿਤੇ ਅੱਤਵਾਦੀਆਂ ਤੋਂ ਘੱਟ ਨਹੀਂ ਸੀ। ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਘਰਾਂ ਨੂੰ ਉਜਾੜ ਦਿੱਤਾ ਗਿਆ, ਬਹੁਤ ਸਾਰੀਆਂ ਕੁੱਖਾਂ ਨੂੰ ਸੁੰਨਾ ਕਰ ਦਿੱਤਾ ਗਿਆ, ਬਹੁਤ ਸਾਰੀਆਂ ਮਾਵਾਂ, ਬਹੁਤ ਸਾਰੀਆਂ ਭੈਣਾਂ ਦੇ ਸੁਹਾਗ ਉਜਾੜ ਦਿੱਤੇ ਗਏ। ਤਾਂ ਉਸ ਦੇ ਲਈ ਤੁਹਾਡੇ ਦਾਦਾ ਜੀ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਤੁਸੀਂ ਭਾਵੇਂ ਉਹਨਾਂ ਨੂੰ ਸ਼ਹੀਦ ਮੰਨੋ, ਪਰੰਤੂ ਜਿਹੜੀ ਖੂਨ ਦੀ ਹੋਲੀ ਸਿੱਖਾਂ ਦੇ, ਸਿੱਖ ਨੌਜਵਾਨਾਂ ਦੇ ਨਾਲ, ਸਿੱਖ ਪਰਿਵਾਰਾਂ ਦੇ ਨਾਲ ਤੁਹਾਡੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾਦਾ ਜੀ ਨੇ ਖੇਡੀ ਹੈ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਇਸ ਕਰਕੇ ਸਿੱਖ ਕੌਮ ਹੁਣ ਤੱਕ ਰਾਹੁਲ ਦੇ ਪਰਿਵਾਰ ਤੋਂ, ਤੁਹਾਡੇ ਪਰਿਵਾਰ ਤੋਂ ਸਵਾਲ ਪੁੱਛ ਕੇ ਜਵਾਬ ਮੰਗਦੀ ਹੈ ਕਿ ਆਖਰ ਜਿਹੜੀ ਖੇਡ ਤੁਸੀਂ ਇੱਕ ਸਾਜ਼ਿਸ਼ੀ ਢੰਗ ਦੇ ਨਾਲ ਖੇਡੀ ਸੀ, ਉਸ ਦਾ ਜਵਾਬ ਵੀ ਰਵਨੀਤ ਸਿੰਘ ਬਿੱਟੂ ਨੂੰ ਦੇਣਾ ਚਾਹੀਦਾ ਹੈ। ਆਖਰ ਹੁਣ ਰਵਨੀਤ ਸਿੰਘ ਬਿੱਟੂ ਜਦੋਂ ਭਾਜਪਾ ਦੇ ਪੱਖ ਤੋਂ ਖੜੇ ਹੋ ਕੇ ਬੋਲਦੇ ਆ, ਤਾਂ ਉਹਨਾਂ ਗੱਲਾਂ ਦਾ ਜਵਾਬ ਕਦੇ ਵੀ ਭਾਜਪਾ ਤੋਂ ਨਹੀਂ ਲੈਣਾ ਚਾਹੁੰਦੇ। ਜਦੋਂ ਹੁਣ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ ਬਿਆਨ ਦਿੱਤਾ ਸੀ ਤੇ ਲਿਖਤੀ ਤੌਰ ਤੇ ਮਾਫੀ ਵੀ ਮੰਗੀ ਹੈ, ਜਿਹੜੇ ਸਿੱਖ ਗੁਰੂਆਂ ਨੂੰ ਵਿਸ਼ਨੂੰ ਦਾ ਅਵਤਾਰ ਦੱਸ ਰਹੇ ਹੈ ਜਾਂ ਬਹੁਤ ਸਾਰੇ ਭਾਰਤ ਦੇ ਵਿੱਚ ਅਜਿਹੇ ਮੰਦਰ ਜਾਂ ਮਸਜਿਦਾਂ ਨੇ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਇੱਥੋਂ ਤੱਕ ਕਿ ਬਹੁਤ ਸਾਰੀਆਂ ਮਸਜਿਦਾਂ ਨੇ ਜਿਨ੍ਹਾਂ ਨੂੰ ਇਹ ਕਿਹਾ ਜਾ ਰਿਹਾ ਕਿ ਇਹ ਦੇਵੀ ਦੇਵਤਿਆਂ ਦਾ ਸਥਾਨ ਹੈ। ਤਾਂ ਕਹਿਣਾ ਪਏਗਾ ਕਿ ਭਾਜਪਾ ਦੇ ਵਿੱਚ ਜਿਸ ਤਰ੍ਹਾਂ ਹਿੰਦੂਤਵੀ ਏਜੰਡੇ ਬਾਹਰ ਆ ਰਹੇ ਆ, ਜਿਸ ਤਰ੍ਹਾਂ ਘੱਟ ਗਿਣਤੀ ਵਰਗਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ, ਉਸ ਸਮੇਂ ਤੁਹਾਡੀ ਇਹ ਜ਼ੁਬਾਨ ਨਹੀਂ ਖੁੱਲਦੀ, ਜਾਂ ਕਹਿਣਾ ਪਏਗਾ ਕਿ ਜਿਸ ਤਰ੍ਹਾਂ ਦਾ ਚਸ਼ਮਾ ਤੁਸੀਂ ਪਹਿਨ ਕੇ ਹੁਣ ਟਿੱਪਣੀਆਂ ਕਰਦੇ ਹੋ, ਉਸ ਦੇ ਨਾਲ ਬਹੁਤ ਸਾਰੇ ਸਵਾਲ ਸਿਆਸਤਦਾਨ ਕਰ ਰਿਹਾ ਹੈ ਕਿ ਰਵਨੀਤ ਸਿੰਘ ਬਿੱਟੂ ਜੀ, ਆਪਣੀ ਪੀੜ੍ਹੀ ਹੇਠ ਸੋਟਾ ਫੇਰ ਕੇ ਵੇਖੋ, ਕਦੇ ਪੰਜਾਬ ਆ ਕੇ ਉਹਨਾਂ ਪਰਿਵਾਰਾਂ ਨੂੰ ਮਿਲੋ, ਸਿੱਖ ਕੌਮ ਦੇ ਉਹਨਾਂ ਮਸਲਿਆਂ ਵੱਲ ਜਾ ਕੇ ਵੇਖੋ ਕਿ ਕਿਸ ਤਰ੍ਹਾਂ ਦੇ ਦੁਖਾਂਤ ਦੇ ਵਿੱਚੋਂ ਪੂਰੀ ਕੌਮ ਨੂੰ ਲੰਘਣਾ ਪਿਆ ਸੀ, ਜਿਸ ਦੇ ਉੱਤੇ ਕੋਈ ਜਵਾਬ ਤੁਹਾਡੇ ਕੋਲ ਨਹੀਂ ਹੈ। ਬੇਸ਼ੱਕ ਤੁਸੀਂ ਸਿਆਸੀ ਪੱਖ ਤੋਂ, ਭਾਜਪਾ ਵਾਲੇ ਪੱਖ ਤੋਂ ਖੜੇ ਹੋ ਕੇ ਰਾਹੁਲ ਗਾਂਧੀ ਨੂੰ ਘੇਰਦੇ ਹੋਵੋ, ਪਰੰਤੂ ਤੁਸੀਂ ਦੇਸ਼ ਦੀਆਂ ਉਹ ਵੱਡੀਆਂ ਪਾਰਟੀਆਂ ਦੇ ਵਿੱਚੋਂ ਜਿਹੜੀਆਂ ਸਮੇਂ-ਸਮੇਂ ਤੇ ਰਾਜ ਕਰਦੀਆਂ ਰਹੀਆਂ, ਜਿਨ੍ਹਾਂ ਨੇ ਅਜਿਹੇ ਦੁਖਾਂਤ, ਅਜਿਹੇ ਹਿਰਦਿਆਂ ਨੂੰ ਵਲੂੰਧਰਿਆ, ਜਿਸ ਦਾ ਜਵਾਬ ਲੋਕ ਅਜੇ ਤੱਕ ਮੰਗਦੇ ਆ। ਵੇਖਦੇ ਹਾਂ ਕਿ ਰਵਨੀਤ ਸਿੰਘ ਬਿੱਟੂ ਦੇ ਇਸ ਬਿਆਨ ਦੇ ਉੱਤੇ ਹੋਰ ਕਿਸ ਤਰ੍ਹਾਂ ਦੀਆਂ ਤਿੱਖੀਆਂ ਟਿੱਪਣੀਆਂ ਦੇ ਨਾਲ ਰਵਨੀਤ ਸਿੰਘ ਬਿੱਟੂ ਦੀ ਘੇਰਾਬੰਦੀ ਕੀਤੀ ਜਾਂਦੀ ਦਿਖਾਈ ਦਿੰਦੀ ਹੈ।